ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾ ਇੱਕ ਛੋਟਾ ਜਿਹਾ ਸਵਾਲ ਹੈ ਜੀ। ਜਦੋਂ ਆਪਾਂ ਨਾ ਟਰੱਕ ਡਰਾਈਵਿੰਗ ਸਕੂਲ 'ਤੇ ਜਦੋਂ ਸੀਡੀਐਲ ਲੈਣ ਜਾਂਦੇ ਆ, ਕਲੀਅਰਿੰਗ ਹਾਊਸ ਦੇ ਵਿੱਚ ਇਹ ਰਿਕੁਆਇਰਮੈਂਟ ਉਹਨ ਐਫਐਮਸੀਐਸ ਦੀ ਵੈਬਸਾਈਟ ਦੇ ਉੱਪਰ ਰਿਕੁਆਇਰਮੈਂਟ ਹੈਗੀ ਆ ਵੀ ਜਿਹੜਾ ਸਟੂਡੈਂਟ ਹੈ ਜਾਂ ਕੋਈ ਵੀ ਕਮਰਸ਼ੀਅਲ ਵਹੀਕਲ ਆਪਰੇਟ ਕਰ ਰਿਹਾ ਹੈਗਾ, ਉਹਦਾ ਆਪਰੇਟ ਕਰਨ ਤੋਂ ਪਹਿਲਾਂ ਡਰੱਗ ਟੈਸਟ ਹੋਣਾ ਜ਼ਰੂਰੀ ਹੈ ਕਿ ਨਹੀਂ?
ਤੁਸੀਂ ਕਹਿੰਦੇ ਵੀ ਸਕੂਲੇ ਸਿੱਖਣ ਜਾਂਦੇ ਹੋ ਉਸ ਤੋਂ ਪਹਿਲਾਂ?
ਜ਼ਰੂਰੀ ਹੈ ਜੀ।
ਕਲੀਅਰਿੰਗ ਹਾਊਸ ਨਹੀਂ, ਕਲੀਅਰਿੰਗ ਹਾਊਸ ਸਟਾਰਟ ਹੀ ਇਸ ਗੱਲ ਤੋਂ ਕੀਤਾ ਵੀ ਜਦੋਂ ਬੰਦਾ ਆਪਦਾ ਕੈਰੀਅਰ ਟਰਾਂਸਪੋਰਟੇਸ਼ਨ ਇੰਡਸਟਰੀ ਸ਼ੁਰੂ ਕਰ ਰਿਹਾ ਹੈਗਾ, ਤਾਂ he should have we drug test, ਉਦੋਂ ਤੋਂ ਡਰੱਗ ਟੈਸਟ ਹੋਣਾ ਸ਼ੁਰੂ ਕਰਦਾ, he is clean, he can drive. ਪਰ ਜਦੋਂ ਅਸੀਂ ਜਦੋਂ ਸਕੂਲ 'ਚ ਜਾਂਦੇ ਹਾਂ, ਹਾਂ ਜੀ, ਕਿੰਨੇ ਦਾ ਲਾਇਸੈਂਸ, ਇੰਨੇ ਦਾ ਲਾਇਸੈਂਸ ਲੈ ਕੇ ਲਾਇਸੈਂਸ ਭਰੇ ਜਾਂਦੇ ਆ, but he may not qualify for the whole thing.
ਜਿਹੜਾ ਭਾਜੀ ਸਕੂਲ ਆ, ਟਰੱਕ ਸਕੂਲ 'ਚ ਜਦੋਂ ਤੁਸੀਂ ਜਾਂਦੇ ਆ ਤੇ ਤੁਹਾਨੂੰ ਟਰੱਕ ਸਕੂਲ ਜੁਆਇਨ ਕਰਨ ਤੋਂ ਪਹਿਲਾਂ ਡਰੱਗ ਟੈਸਟ ਕਰਾਉਣਾ ਪੈਂਦਾ ਆ। That's required by law and everybody does it. ਅਸੀਂ ਡਰਾਈਵਰ ਨੂੰ ਹਮੇਸ਼ਾ ਰਿਕਮੈਂਡ ਕਰਦੇ ਹਾਂ, ਜਿਹੜਾ ਪੋਟੈਂਸ਼ੀਅਲ ਡਰਾਈਵਰ ਹੈਗਾ, ਕਿ ਤੁਸੀਂ drug and alcohol clearing house ਵੀ ਆਪਣਾ ਅਕਾਊਂਟ ਰਾਈਟ ਅਵੇ ਉਦੋਂ ਹੀ ਬਣਾ ਲਓ, ਕਿਉਂਕਿ after getting a license you not, ਤੁਹਾਨੂੰ ਜੌਬ ਨਹੀਂ ਮਿਲਣੀ ਜਿੰਨੀ ਦੇਰ ਤੱਕ ਤੁਹਾਡਾ drug and alcohol clearing house ਦੇ ਵਿੱਚ ਅਕਾਊਂਟ ਨਹੀਂ ਹੈਗਾ। ਸੋ ਯੈਸ, ਇਹ ਜਿਹੜਾ ਡਰੱਗ ਟੈਸਟ ਹੈਗਾ, ਇਹ ਰਿਕੁਆਇਰਡ ਹੈਗਾ ਟਰੱਕ ਸਕੂਲ ਜੁਆਇਨ ਕਰਨ ਤੋਂ ਪਹਿਲਾਂ। ਔਰ ਹੈਰਾਨੀ ਹੋਊਗੀ ਤੁਹਾਨੂੰ ਇਹ ਸੁਣ ਕੇ ਕਿ ਕਈ ਵਾਰੀ ਸਾਨੂੰ ਕਾਲ ਆ ਜਾਂਦੀਆਂ ਕਿ ਅਸੀਂ ਟਰੱਕ ਸਕੂਲ ਜੁਆਇਨ ਕਰਨਾ, ਡਰੱਗ ਟੈਸਟ ਕਰਨਾ ਆ, ਫਿਰ ਸਾਨੂੰ ਕਹਿੰਦੇ ਆ ਵੀ ਸਾਨੂੰ ਕਿਸੇ Punjabi ਕਲੈਕਸ਼ਨ ਵਾਲੇ ਕੋਲ ਭੇਜੋ ਜੀ। ਕਿਉਂ? ਉਹ ਫਿਰ ਇਦਾਂ ਨਾ ਵੀ ਕੁਝ ਖਾਧਾ ਪੀਤਾ ਤਾਂ ਕਰਕੇ ਉਹ ਫਿਰ ਪਾਸ ਪੂਸ ਕਰਾ ਦੇਣਗੇ। ਮੈਂ ਕੋਈ ਨਹੀਂ, ਸੌਰੀ। ਇਹ ਮਤਲਬ ਇਹ ਤੁਸੀਂ 21 21 ਸਾਲ ਦੇ ਬੰਦੇ ਸਾਡੇ ਕੋਲ ਆ ਰਹੇ ਆ ਜਿਹੜੇ ਇਹ ਚ ਰਿਕੁਐਸਟ ਕਰਦੇ ਆ ਵੀ ਸਾਨੂੰ Punjabi ਕਿਸੇ ਕੋਲ ਭੇਜੋ।
ਜੀ।
ਅੱਛਾ, ਇਹਦੇ ਲਈ ਡਰੱਗ ਟੈਸਟ ਹੋਣਾ ਜ਼ਰੂਰੀ ਹੈ, ਠੀਕ।
ਜੀ।
ਹਾਂਜੀ, ਰਿਕੁਆਇਰਡ ਹੈ ਜੀ, ਰਿਕੁਆਇਰਡ ਹੈ।
Okay, thank you.
It is required by law. ਆਪਣੇ ਫੇਸਬੁੱਕ ਤੇ ਕਨਵਰ ਔਲਖ ਭਾਜੀ ਹੁਣੀ ਕਹਿੰਦੇ ਆ ਵੀ ਆਪਣਾ ਖਾਸ ਕਰਕੇ ਆਪਾਂ ਨੂੰ ਕਾਲ ਵੀ ਹਮੇਸ਼ਾ ਬੈਕ ਐਂਡ ਤੇ ਮੈਨੂੰ ਕਰ ਦਿੰਦੇ ਹੁੰਦੇ ਆ। ਉਹ ਕਹਿੰਦੇ ਵੀ ਆਪਣਾ ਜਿਹੜਾ ਡੀਓਟੀ ਹੈਗਾ, ਉਹਨਾਂ ਨੂੰ ਰਿਕੁਆਇਰਡ ਕਰਨਾ ਚਾਹੀਦਾ ਐਫਐਮਸੀਐਸਏ ਨੂੰ ਕਿ ਇੱਕ ਜਿਹੜਾ ਨੌਲੇਜ ਪੈਕੇਜ ਆ ਉਹ ਭੇਜਿਆ ਜਾਵੇ। ਭਾਜੀ, ਨੌਲੇਜ ਪੈਕੇਜ ਤਾਂ ਬਹੁਤ ਕੰਪਨੀਆਂ ਭੇਜਦੀਆਂ, ਬਹੁਤ ਕੁਝ ਭੇਜਦਾ। ਸਾਡੇ ਤਾਂ ਬੰਦੇ ਪੈਕੇਜ ਖੋਲ ਕੇ ਵੀ ਨਹੀਂ ਦੇਖਦੇ ਉਹਨੂੰ, ਮਤਲਬ ਕਿ ਕਦੀ ਉਹਨੂੰ ਦੇਖਦੇ ਤੱਕ ਨਹੀਂ ਗੇ ਵੀ ਉਹਦੇ ਚ ਕੀ ਲਿਖਿਆ, ਕੀ ਪੜਿਆ। ਪ੍ਰੋਬਲਮ ਇਹ ਨਹੀਂ ਗੀ ਕਿ ਨੌਲੇਜ ਸਾਰੀ ਅਵੇਲੇਬਲ ਆ, ਗੂਗਲ ਤੇ ਨੈਟ ਤੇ ਹਰ ਚੀਜ਼ ਅਵੇਲੇਬਲ ਹੈ। ਜੇ ਤੁਸੀਂ ਮਾੜੀ ਜਿਹੀ ਰਿਸਰਚ ਕਰਕੇ ਪੜ੍ਹਨਾ ਸ਼ੁਰੂ ਕਰੋ ਨਾ, ਸਭ ਕੁਝ ਅਵੇਲੇਬਲ ਆ, YouTube ਇੰਨਾ ਕੁਝ ਅਵੇਲੇਬਲ ਆ। ਪਰ ਜਦੋਂ ਤੁਸੀਂ ਉਹ ਕਰਨਾ ਹੀ ਨਹੀਂ ਧਾਰਿਆ ਵੀ ਮੈਂ ਸਿੱਖਣਾ ਹੀ ਨਹੀਂਗਾ, ਉਹ ਰੌਲਾ ਤੇ ਸਾਰਾ ਉੱਥੇ ਆ ਵੀ ਮੇਰੀ ਸੋਚ ਹੀ ਉਹ ਆ ਵੀ ਮੈਂ ਸਿੱਖਣਾ ਨਹੀਂਗਾ। ਆਪਾਂ ਪ੍ਰੋਵਾਈਡ ਜੋ ਮਰਜ਼ੀ ਕਰ ਦਈਏ, ਆਪਾਂ ਆਪਣੇ ਟਰੱਕ ਸ਼ੋਅ ਦੇ ਉੱਤੇ ਆਪਾਂ ਕਿੰਨੀ ਵਾਰੀ ਆਪਾਂ ਐਫਐਮਸੀਐਸਏ ਨੂੰ, ਹੁਣ ਹਰਜੋਤ ਭਾਜੀ ਹੋਣੀ, ਰਾਜਕਿਰਨ ਹੋਣੀ ਇਸ ਚੀਜ਼ ਤੇ ਗਵਾਹ ਆ ਕਿ ਆਪਣੇ ਸਾਕਰਾਮੈਂਟੋ DOT FMCS ਵਾਲੇ ਡੇਰਾ ਲਾ ਕੇ ਬੈਠੇ ਰਹੇ 2 ਦਿਨ ਉੱਥੇ। ਉਹਨਾਂ ਦੇ ਕੋਲ ਹੀ ਨਹੀਂ ਜਾ ਕੇ ਰਾਜੀ ਕੋਈ ਹੈਗਾ, ਉਹਨਾਂ ਦਾ ਕੋਈ ਸੁਣ ਕੇ ਹੀ ਨਹੀਂ ਰਾਜੀ ਹੈਗਾ, ਔਰ ਫਿਰ ਬਾਹਰ ਆਣ ਕੇ ਗੱਲਾਂ ਕਰਦੇ ਆ ਵੀ DOT ਆਹ ਕਰਦੀ ਆ। ਮਤਲਬ ਆਪਾਂ ਕਿੰਨਾ ਘੋਲ, ਇਹ ਤਾਂ ਉਹ ਗੱਲ ਆ ਵੀ ਘੋਲ ਕੇ ਸਿਰ 'ਚ ਪਾਉਣ ਵਾਲੀ ਗੱਲ ਆ, ਉਹ ਚੀਜ਼ ਆ।
ਵੈਸੇ ਇਹ ਤਾਂ ਹੈਗਾ ਵੀ ਨੌਲੇਜ ਬਹੁਤ ਹੈ ਜੀ, ਪਰ ਜੇ ਨੌਲੇਜ ਤੋਂ ਨਾ ਪੜ੍ਹਨਾ ਨਾ ਦੇਖਣਾ। ਮੈਂ ਜਾਣਦਾ ਜੀ, ਉਰੇ ਮੈਂ ਚਾਰ ਪੰਜ ਸਕੂਲਾਂ 'ਚ ਗਿਆ ਲਾਇਸੈਂਸ ਲੈਣ ਲੱਗੇ, but I don't think so ਵੀ ਉਹਦੇ ਆਏ ਵੀ ਆ ਜਾ ਤੂੰ ਲਾਇਸੈਂਸ ਲੈ ਵੀ ਚੱਲ ਤੂੰ ਆਹ ਬੈਕਾਂ ਲਾ, ਆਹ ਕਰ, ਉਹ ਕਰ। ਨਾ ਉਹਨਾਂ ਨੂੰ ਇਹ ਪਤਾ, they do not teach you anything, ਕੁਛ ਨਹੀਂ ਪੜ੍ਹਾਉਂਦੇ, ਲੌਗ ਬੁੱਕ ਨਹੀਂ ਕਰਾਉਂਦੇ ਜੀ। ਹਾਲਾਂਕਿ California 'ਚ ਲੌਗ ਬੁੱਕ ਮੈਂਡੇਟਰੀ ਆ ਹੁਣ, ਪਰ ਸਾਡੇ ਟਰੱਕਾਂ 'ਚ ਲੌਗ ਬੁੱਕ ਨਹੀਂ ਲੱਗੀ ਹੋਈ, ਤੇ ਬੰਦੇ ਨੇ ਕੀ ਸਿੱਖਣਾ ਜੀ? ਨਾ ਉਹਨਾਂ ਨੂੰ ਪਤਾ ਵੀ ਤੁਸੀਂ ਕੀ ਕਰਨਾ ਕੀ ਨਹੀਂ ਕਰਨਾ, ਉਹਨਾਂ ਨੂੰ ਇਹ ਵੀ ਨਹੀਂ ਪਤਾ, ਨਾ ਉਹਨਾਂ ਨੂੰ ਥਿਓਰੇਟਿਕਲੀ ਕੁਝ ਨਹੀਂ ਪਤਾ, ਹਿਊਮਨ ਟ੍ਰੈਫਿਕਿੰਗ ਤੋਂ ਬਾਰੇ ਕੁਝ ਨਹੀਂ ਪਤਾ ਉਹਨਾਂ ਨੂੰ, ਨਾ ਕੋਈ ਦੱਸਦਾ ਜੀ ਉਹਨਾਂ ਨੂੰ। They don't tell you anything. ਇਹ ਫੈਕਟ ਆ। ਮੈਂ ਉਹ ਤੋਂ ਬਾਅਦ ਮੈਂ ਸਵਿਫਟ ਵਾਲੇ ਦੇ ਗਿਆ, ਉਹਨਾਂ ਨੇ ਪਹਿਲਾਂ ਕਲਾਸ ਲਈ, ਕਹਿੰਦੇ ਵੀ ਤੁਹਾਡੇ 4 ਦਿਨ ਕਲਾਸ ਲੱਗਣੇ, ਕਲਾਸ ਲੱਗੀ, ਉੱਥੇ ਤੁਹਾਨੂੰ ਦੱਸਿਆ ਗਿਆ। ਉੱਥੇ ਪਤਾ ਲੱਗਦਾ ਵੀ ਕਿੰਨਾ ਡਿਫਰੈਂਸ ਆ ਸਾਡੇ ਸਕੂਲ ਦੇ ਵਿੱਚ ਤੇ ਜਿਹੜੇ ਬਾਹਰਲੇ ਅਮਰੀਕਨ ਸਕੂਲਾਂ ਦੇ ਵਿੱਚ ਹੈ।
ਜੀ।
ਮੈਂ ਇਹੀ ਬਸ ਸੋਚਦਾ ਸੀ, ਮੈਂ ਕਿਹਾ ਪਤਾ ਤਾਂ ਕਰਾਂ ਵੀ ਲੋੜ ਹੈਗੀ ਕਿ ਨਹੀਂ ਲੋੜ ਹੈਗੀ।
Thank you Rajveer ਜੀ ਕਾਲ ਲਈ, ਮਿਹਰਬਾਨੀ ਜੀ।
ਭਾਜੀ, ਲੋੜ ਹੈਗੀ ਆ। ਲੋੜ ਹੈਗੀ ਆ।
ਧੰਨਵਾਦ।
ਔਰ ਅਮਰੀਕਨ ਦਾ ਜਿਹੜੇ ਟਰੱਕਿੰਗ ਸਕੂਲ ਹੈਗੇ ਆ ਔਰ Punjabi ਟਰੱਕਿੰਗ ਸਕੂਲ ਆ, ਦਿਨ ਰਾਤ ਦਾ ਫਰਕ ਆ, ਦਿਨ ਰਾਤ ਦਾ। ਮਤਲਬ ਕਿ ਕਿਉਂਕਿ ਮੈਂ ਹਮੇਸ਼ਾ, ਮੈਂ ਕਈ ਪ੍ਰੋਗਰਾਮਾਂ 'ਚ ਮੈਂ ਦੱਸ ਚੁੱਕਾ ਕਿ ਮੈਂ ਵੀ ਪਹਿਲਾਂ Punjabi ਸਕੂਲ ਦੇ ਵਿੱਚ ਜਾ ਕੇ ਟਰਾਈ ਕੀਤੀ ਸੀ, ਮੁੜ ਕੇ ਮੈਂ ਗੋਰੇ ਸਕੂਲ 'ਚ ਜਾ ਕੇ ਲਿਆ ਸੀਗਾ। ਸੋ ਜਿਹੜਾ ਮੇਰਾ ਐਕਸਪੀਰੀਅੰਸ ਹੈ, ਮੈਂ ਤੁਹਾਨੂੰ ਦੱਸ ਸਕਦਾ ਕਿ ਜ਼ਮੀਨ ਅਸਮਾਨ ਦਾ ਫਰਕ ਹੈਗਾ ਦੋਨੋਂ ਪਾਸੇ।
ਜੀ।
ਲੌਗ ਬੁੱਕ ਦਾ ਛੱਡੋ ਜੀ, ਲੌਗ ਬੁੱਕ ਨੂੰ ਤਾਂ ਨਾ ਤਾਂ ਆਪਣਾ ਸਕੂਲ ਹੀ ਕੋਈ ਸਿਖਾ ਰਿਹਾ ਲੌਗ ਬੁੱਕ ਨੂੰ, ਤੇ ਕੋਈ ਹੋਊਗਾ, 90% ਜਿਹੜੇ ਸਕੂਲ ਹੈਗੇ ਆ ਉਹ ਤਾਂ ਉਹਨਾਂ ਦੇ ਵਿੱਚ ਤਾਂ ਪੂਰੀ ਨੌਲੇਜ ਹੀ ਨਹੀਂ ਦਿੱਤੀ ਜਾਂਦੀ। ਤੇ ਫਿਰ ਉਸ ਤੋਂ ਬਾਅਦ ਜਿਹੜੀਆਂ ਟਰੱਕਿੰਗ ਕੰਪਨੀਆਂ ਹੈਗੀਆਂ, ਪਿਛਲੇ ਵੀਕ ਰਾਜਕਰਨ ਕਾਲ ਆਈ, ਉਹ ਟਰੱਕਿੰਗ ਮੁੰਡੇ ਦੀ ਕਾਲ ਆਈ ਵੀ ਪੇ ਨਹੀਂ ਕਰ ਰਹੇ, ਤੇ ਕਹਿੰਦਾ ਵੀ ਉਹ ਮੈਨੂੰ ਫੋਰਸ ਕਰਦੇ ਆ ਵੀ ਟਰੱਕ ਤੇਰਾ ਨਵਾਂ ਆਇਆ ਵੀ ਇਹ 'ਚ ਲੌਗ ਬੁੱਕ ਨਹੀਂ ਹੈਗੀ। ਕਹਿੰਦਾ ਮੈਂ ਇਹਨੂੰ ਗਲਤੀ ਦੇ ਨਾਲ ਉਹ ਲੌਗ ਮੈਂ ਟਰੱਕ 'ਚ ਲੱਭਦੇ ਲੱਭਦੇ ਮੈਨੂੰ ਪੁਰਾਣੀਆਂ, ਕਹਿੰਦਾ ਵੀ ਜਦੋਂ ਦਾ ਟਰੱਕ ਲਿਆ 2023 ਸਤੰਬਰ ਦਾ, ਉਦੋਂ ਦਾ ਪੇਪਰ ਲੌਗ ਬੁੱਕ ਤੇ ਹੀ ਚਲਾਈ ਜਾਂਦੇ ਆ। ਵੀ ਸਾਡੀਆਂ ਆਰਡਰ ਕੀਤੀਆਂ, ਸਾਡੀਆਂ ਆਰਡਰ ਕੀਤੀਆਂ। ਕਹਿੰਦਾ ਡਰਾਈਵਰ ਨੂੰ ਉੱਦਾਂ ਹੀ ਧੱਕੀ ਜਾਂਦੇ ਆ ਵੀ ਉਹ ਪਹਿਲੀ ਗੱਲ ਤਾਂ ਡਰਾਈਵਰ ਵੀ ਉੱਦਾਂ ਵੀ ਭਾਈ ਤੁਸੀਂ ਬਿਨਾਂ ਲੌਗ ਬੁੱਕ ਤੋਂ ਲੈ ਕੇ ਕਿਉਂ ਜਾਂਦੇ ਹੋ? ਉਹਨੂੰ ਕਹੋ ਭਾਈ ਸਤਿ ਸ਼੍ਰੀ ਅਕਾਲ, ਆਹ ਆਪਣੀ ਤੇਰੀ ਚਾਬੀ ਆ ਪਿਆ ਤੇਰਾ ਟਰੱਕ, ਮੈਂ ਨਹੀਂ ਜਾਣਾ, ਠੀਕ ਹੈ। ਆਪਾਂ ਨੂੰ ਰਜੇਸ਼ ਕੁਮਾਰ ਪੁੱਛਦੇ ਆ ਵੀ still some company doing owner operator, what about AB5? AB5 full enforce ਹੈਗਾ ਜੀ ਇਸ ਵੇਲੇ। ਸੋ I don't think so ਕਿ ਜੇ ਕੋਈ ਵੀ ਕੰਪਨੀ ਜਿਹੜੀ ਆ ਉਹ ਜਿਹੜੀ ਇਸ ਕੰਮ ਦੇ ਵਿੱਚ ਹੈਗੀ ਆ, I don't know ਕਿੰਨਾ ਕੁ ਚਿਰ ਲੱਗੂਗਾ EDD ਨੂੰ ਪਹੁੰਚਣ ਨੂੰ, ਪਰ AB5 ਜਿਹੜਾ ਫੁੱਲ ਇਨਫੋਰਸਮੈਂਟ ਚ ਹੈਗਾ ਇਸ ਵੇਲੇ।
ਜੀ ਜੀ, ਬਿਲਕੁਲ। ਸੋ ਇਹ ਸਾਰਾ ਕੁਝ ਇਹ ਚੱਲ ਰਿਹਾ ਹੈ ਜੀ, ਤੇ ਸੋ ਜਰਾ ਜ਼ਰੂਰ ਦੇਖੋ ਤੇ thank you ਕਾਲ ਦੇ ਲਈ ਇਹਨਾਂ ਦੀ ਵੀ ਤੇ ਬਾਕੀ।